ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ, ਤੇ ਸਵਾਗਤ ਕਰਦੇ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਉਮੀਦ ਕਰਦਾ ਬਾਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤਰੀਕ ਹੋ ਗਈ ਬਾਈ ਆਪਣੀ ਪੱਚੀ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਕੱਲ੍ਹ ਦੀ ਵੀਡੀਓ ਵਿੱਚ ਬਾਈ ਆਪਾਂ ਨੇ ਟੈਂਕੀਆਂ ਦਾ ਕੰਮ ਸ਼ੁਰੂ ਕਰਿਆ ਤਾਂ ਟੈਂਕੀਆਂ ਦੀਆਂ ਸਪਲਾਈਆਂ ਚੜਾਈਆਂ ਦੇ ਉੱਪਰ ਆਪਾਂ ਨੇ ਅੱਜ, ਤੇ ਅੱਜ ਟੈਂਕੀਆਂ ਦੀ ਫਿਟਿੰਗ ਕਰੂੰਗੇ। ਚਾਰ ਟੈਂਕੀਆਂ ਰੱਖਣੀਆਂ ਆਪਾਂ ਦੋਨਾਂ ਫਲੋਰਾਂ ਦੀਆਂ, ਦੋ ਦੋ ਟੈਂਕੀਆਂ ਦੋਨਾਂ ਕੋਠੀਆਂ ਦੀਆਂ। ਤੇ ਦੋ ਕੋਠੀਆਂ ਆਪਣੇ ਕੋਲ ਬਾਈ ਚਿਰਾਗ ਹੋਮ ਵਿੱਚ। ਪਿਛਲੀ ਆਪਾਂ ਨੇ ਵੀਡੀਓ ਤੁਹਾਨੂੰ ਦਿਖਾਈਆਂ ਰਹੇ ਪਹਿਲਾਂ ਫਿਟਿੰਗ ਕਰੀ ਦੀ ਕੋਠੀਆਂ ਦੀ। ਤੇ ਸਪਲਾਈਆਂ ਚੈੱਕ ਕਰਕੇ ਬਈ ਆਪਾਂ ਨੇ ਦੋ ਦੋ ਬਾਥਰੂਮਾਂ ਦੀ ਜੁਆਇੰਟ ਕਰ ਲਈਆਂ ਤੇ ਸਮਾਨ ਆਪਾਂ ਕੱਲ੍ਹ ਲੈ ਆਏ ਤੇ ਤੇ ਅੱਜ ਟੈਂਕੀਆਂ ਉੱਪਰ ਚੜ੍ਹਾ ਕੇ ਸਪਲਾਈਆਂ ਫਿਟਿੰਗ ਕਰਦੇ ਹਾਂ ਟੈਂਕੀਆਂ ਦੀ। ਤੇ ਤਾਰੇ ਬਾਈ ਲਵਾ ਦੇ ਇੱਕ ਵਾਰੀ ਤੂੰ ਵੀ ਹਾਜ਼ਰੀ।
ਹਾਂਜੀ ਬਾਈ ਜੀ, ਆਪਾਂ ਟੈਂਕੀਆਂ ਦੀ ਪਰ ਰੱਖਣੀਆਂ ਦੋ ਇੱਥੋਂ ਕੋਠੀਆਂ ਦੀਆਂ, ਤੇ ਹੁਣ ਆਪਾਂ ਉਹਦੇ ਵਿੱਚ ਸੁਰਾਖ ਮਾਰਾਂਗੇ, ਸੁਰਾਖ ਮਾਰ ਕੇ ਉਹਦੀ ਪ੍ਰਵੀਜ਼ਨ ਟੈਂਕੀਆਂ ਦੀ ਫਿਟਿੰਗ ਕਰਾਂਗੇ।
ਠੀਕ ਹੈ। ਤੇ ਬਈ ਆਪਣਾ ਇੱਕ ਬੰਦਾ ਚਲੇ ਗਿਆ ਛਠ ਪੂਜਾ ਕਰਕੇ, ਬਾਬੂ, ਉਹ ਆਪਣੇ ਪਿੰਡ ਚਲੇ ਗਿਆ ਤੇ ਛਠ ਪੂਜਾ ਦੇ ਬਾਅਦ ਆਊਗਾ। ਇਸ ਕਰਕੇ ਬਈ ਆਪਾਂ ਅੱਜ ਦੋਏ ਬੰਦੇ ਲੱਗੇ ਹੋਏ ਆ ਟੈਂਕੀਆਂ ਦੀ ਫਿਟਿੰਗ ਕਰਨ ਵਾਸਤੇ ਤੇ ਸਪਲਾਈਆਂ ਜੋੜਦੇ ਹਾਂ। ਫਿਰ ਆ ਜਾਓ। ਕੱਲ੍ਹ ਆਪਾਂ ਇੱਕ ਕੋਠੀ ਦੀਆਂ ਸਪਲਾਈਆਂ ਕਰ ਗਏ ਤੇ ਨੇੜੇ ਤੇ ਚੜ੍ਹਾ ਤੀਆਂ ਦੀ ਉੱਪਰ, ਤੇ ਨਾਲ ਵਾਲੀ ਇੱਧਰ ਵਾਲੀ ਕੋਠੀ ਦੀਆਂ ਵੀ ਅੱਜ ਚੜ੍ਹਾ ਕੇ ਸਪਲਾਈਆਂ ਟੈਂਕੀ ਦੀ ਫਿਟਿੰਗ ਕਰਦੇ ਹਾਂ। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ, ਪੂਰੀ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰੂੰਗੇ।
ऊपर जाओ, ऊपर वाले का पानी होना नहीं है ना, क्या होता है ऊपर जाना अभी ऑफिस में मसाला पानी अभी आधा पौन घंटा लेट छापेंगे तो गीला करेंगे, अलग करेंगे, फिर सफाई करेंगे तब। हेलो भाई, पानी नहीं पिलाएगा।
ਠੰਡਾ ਹਜੇ ਪਾਈਪ ਤੇਰਾ ਨਿੱਪਲ ਹੋਇਆ ਨਹੀਂ ਗਰਮ, ਨਿੱਪਲ ਹਜੇ ਹੋਇਆ ਨਹੀਂ ਆਪਣਾ ਗਰਮ। ਹੂੰ ਹੂੰ ਟੈਂਕੀਆਂ ਦੇ ਸੁਰਾਖ ਮਾਰ ਕੇ ਬਾਈ ਆਪਾਂ ਟੈਂਕ ਨਿੱਪਲ ਕੱਸ ਰਹੇ ਹਾਂ ਤੇ ਕੱਲੀ ਕੱਲੀ ਟੈਂਕੀ ਨੂੰ ਤਿੰਨ ਤਿੰਨ ਸੁਰਾਖ ਵੱਜੇ ਆ। ਇੱਕ ਫਰੈਸ਼ ਵਾਲਾ ਹੋ ਗਿਆ ਤੇ ਦੋ ਸਪਲਾਈਆਂ ਦੇ ਹੋ ਗਏ। ਆ ਜਾਓ ਬਾਈ, ਤੁਹਾਨੂੰ ਦਿਖਾ ਦਿੰਦੇ ਆ ਵਿੱਚ। ਘੁੰਮਦਾ ਤਾਂ ਨਹੀਂ?
ਨਹੀਂ, ਅਜੇ ਘੁੰਮਿਆ।
ਚੰਗੀ ਤਰ੍ਹਾਂ ਟਾਈਟ ਕਰਦੇ ਇਹਨਾਂ ਨੂੰ ਇਹਨੂੰ। ਬਸ ਬਸ ਦੂਆ ਵੀ ਕਰਦੇ ਟਾਈਟ। ਸਾਰੇ ਨਾਲ ਵਾਲੇ ਟੈਂਕੀ ਦੇ ਵੀ ਮਾਰੇ ਲੈਂਦੇ ਆ ਸੁਰਾਖ।
ਮੇਰੇ ਕੰਮ ਗਏ
ਹੂੰ
ਨਵੇੜ ਗਏ ਕੰਮ।
ਆਹੋ, ਨਿਬੇੜ ਲੈਂਦੇ ਉਹਨਾਂ ਦਾ ਵੀ। ਤੇ ਬਾਈ ਹੁਣ ਟੈਂਕੀਆਂ ਚੜਾਉਣ ਦਾ ਕੰਮ ਰਹਿ ਗਿਆ ਉੱਪਰ। ਸੁਰਾਖ ਆਪਾਂ ਥੱਲੇ ਹੀ ਮਾਰ ਲਏ ਤੇ ਟੈਂਕ ਨਿੱਪਲ ਕੱਸ ਲਏ ਤੇ ਸਪਲਾਈਆਂ ਆਪਣੀ ਉੱਪਰ ਚੜ੍ਹ ਗਈਆਂ ਬਾਈ। ਦੋਨਾਂ ਫਲੋਰਾਂ ਦੀਆਂ ਚੜ੍ਹਾ ਤੀਆਂ ਸਪਲਾਈਆਂ ਤੇ ਪਰਲੀ ਟੈਂਕੀਆਂ ਦੇ ਵੀ ਸੁਰਾਖ ਮਾਰਦੇ ਆ। ਆ ਜਾ ਤਾਰੇ, ਬਾਹਰ ਆ ਜਾ। ਹੈਂ,
ਰਾਏ ਖਾਲਾ ਕੋ ਯਾਰ।
ਉਹ ਪਹਿਲਾਂ ਕੰਮ ਤਾਂ ਕਰ ਲਈਏ। ਆ ਜਾ। ਟੈਂਕੀਆਂ ਬਾਈ ਆਪਾਂ ਨੇ ਚੜ੍ਹਾ ਲਈਆਂ ਉੱਪਰ ਤੇ ਟੈਂਕੀਆਂ ਦੀ ਫਿਟਿੰਗ ਕਰਦੇ ਆ ਸ਼ੁਰੂ। ਲੈ ਤਾਰੇ, ਐ ਇੱਥੇ ਤੇ ਫੜ ਗੱਬੇ ਦੇ।
ਆ ਦੇਖ।
ਪਿੱਛੇ ਉਂਗਲੀ ਆ ਜਾਂਦੀ ਹੈ ਫਿਰ ਤੇਰੀ।
ਉਹ ਨਹੀਂ ਆਉਂਦੀ ਆ, ਲੈ ਉਂਗਲੀ ਕਿੱਥੇ ਆ ਜੂਗੀ? ਲੈ ਲੈ।
ਠੀਕ ਹੋਣ ਦੀ।
ਹੂੰ।
ਟੈਂਕੀ ਦੇ ਬਾਲ ਆਪਾਂ ਲਾ ਰਹੇ ਹਾਂ ਬਾਈ। ਸੁਪਰੀਮ ਦੀ ਆਈ ਆ ਮੇਰੇ ਕੋਲ ਫਿਟਿੰਗ ਸਾਰੀ, ਉਹ ਪਰਲੇ ਪਾਸੇ ਵੀ ਲਾ ਦਈਏ। ਲਿਆ। ਚਾਕੂ ਆਪਾਂ ਅੱਜ ਭੁੱਲੇ ਆਏ, ਘਰੇ ਰਹਿ ਗਿਆ, ਤਾਂ ਕਰਕੇ ਬਈ ਅੱਜ ਬਲੇਡ ਨਾਲ ਵੱਢ ਰਹੇ ਆ ਲਾਈਨਾਂ। ਠੀਕ ਹੈ ਤੇਰੇ ਬਈ।
ਠੀਕ ਬਣ ਰਿਹਾ ਪ੍ਰੋਗਰਾਮ?
बढ़िया है।
ਹੂੰ।
बढ़िया है।
ਬਸ ਇਹਨੇ ਸਟਾਪ ਕਰ ਦੇ।
बस।
ਹੂੰ ਹੂੰ ਲੈ ਫੜ।
हाँ।
ਉਂਗਲੀ ਪਿੱਛੇ ਕਰ ਲਾ ਆਪਣੀ।
चल रही है, चल रही है।
ਆਹੋ, ਟੈਂਕੀਆਂ ਦੀ ਸਪਲਾਈਆਂ ਆਪਾਂ ਅਲੱਗ-ਅਲੱਗ ਕਰਕੇ ਜੋੜਨੀਆਂ ਸਾਰੀਆਂ ਦੀਆਂ। ਗਰਾਊਂਡ ਫਲੋਰ ਦੀ ਅਲੱਗ ਸਪਲਾਈ ਜੋੜਨੀ ਹੈ, ਫਸਟ ਫਲੋਰ ਦੀ ਅਲੱਗ ਅਲੱਗ ਜੋੜਨੀ ਸਪਲਾਈ। ਥੱਲੇ ਨੂੰ ਕਾਹਤੇ ਕਰਿਆ ਇੰਨਾ ਕੈਮਰਾ? ਸੈੱਟ ਕਰਕੇ ਬਣਾ। ਕੈਮਰਾਮੈਨ ਫੋਕਸ ਘੱਟ ਕਰ ਰਿਹਾ। ਹੂੰ ਹੂੰ ਉੱਪਰ ਵਾਲੇ ਬਾਥਰੂਮ ਦੀ ਸਪਲਾਈ ਜੋੜ ਦਈਏ। ਟੁੱਟਾ ਤਾਂ ਨਹੀਂ ਪਿਆ ਕੋਈ ਛੋਟਾ?
ਲੈ ਠੀਕ ਹੈ, ਕਰ ਦੇ ਸਟਾਪ। ਟੈਂਕੀਆਂ ਦੀ ਫਿਟਿੰਗ ਬਾਈ ਦੋ ਦੀ ਆਪਾਂ ਨੇ ਕਰਤੀ, ਏਅਰ ਪਾਈਪ ਰਹਿ ਗਏ ਖੜ੍ਹੇ ਕਰਨੇ ਨੂੰ ਅਤੇ ਉਹ ਤਾਰਾ ਬਾਈ ਲੱਗਿਆ ਵਾ ਆਪਣਾ ਏਅਰ ਪਾਈਪ ਲਾਉਣ। ਉੱਪਰ ਟੀਆਂ ਲਾ ਦੇ ਸਾਰੇ ਇਹਨਾਂ ਦੇ। ਅਤੇ ਆਹ ਟੈਂਕੀ ਬਾਈ ਆਪਾਂ ਨੇ ਗਰਾਊਂਡ ਫਲੋਰ ਦੀ ਕਰਤੀ ਪਹਿਲੇ ਨੰਬਰ ਵਾਲੀ, ਅਤੇ ਦੂਏ ਨੰਬਰ ਵਾਲੀ ਹੋ ਗਈ ਫਸਟ ਫਲੋਰ ਦੀ। ਅਤੇ ਆਲੇ ਦੁਆਲੇ ਦਾ ਵਿਊ ਬਾਈ ਇੱਧਰ ਨੂੰ ਇੱਦਾਂ ਹੈ। ਅਤੇ ਇੱਧਰ ਵੀ ਥੜਾ ਬਣਿਆ ਹੋਇਆ ਬਾਈ, ਟੈਂਕੀਆਂ ਦੋ ਇੱਧਰ ਰੱਖਣੀਆਂ ਆਪਾਂ ਨੇ ਦੂਈ ਕੋਠੀ ਦੀਆਂ। ਸਾਰੇ ਦੇਖ ਲਾ ਉੱਪਰ ਟੈਂਕੀਆਂ ਟੈਂਕੀਆਂ ਪਈਆਂ ਕਾਲੇ ਰੰਗ ਦੀਆਂ ਸਾਰੀਆਂ ਹੀ, ਉਹ ਰੱਖੀਆਂ ਹੋਈਆਂ ਸਾਰੀਆਂ ਟੈਂਕੀਆਂ ਕਾਲੇ ਰੰਗ ਦੀਆਂ। ਲਾ ਦੇ ਫਟਾਫਟ ਏਅਰ ਪਾਈਪ, ਰੋਟੀ ਖਾਈਏ ਫਿਰ। ਟਾਈਮ ਭਾਈ ਇੱਕ ਵੱਜਣ ਵਾਲਾ ਹੋ ਗਿਆ ਅਤੇ ਲੰਚ ਟਾਈਮ ਹੋ ਗਿਆ ਆਪਣਾ। ਅਤੇ ਲੰਚ ਕਰਕੇ ਫਿਰ ਨਾਲ ਵਾਲੇ ਥੜੇ ਵਾ ਵੀ ਟਿਕਾਉਂਦੇ ਟੈਂਕੀਆਂ। ਸੁਰਾਖ ਆਪਾਂ ਥੱਲੇ ਮਾਰੇ ਹੋਏ ਉਹਨਾਂ ਦੇ ਟੈਂਕੀਆਂ ਦੇ, ਉੱਪਰ ਟੀਆਂ ਲਾ ਦੇ ਇਹਨਾਂ ਨੂੰ, ਠੀਕ ਹੈ। ਅਤੇ ਇਹ ਵੀ ਟੈਂਕੀਆਂ ਚੜਾਉਂਦੇ ਉੱਪਰ, ਲਾ ਦੇ ਬਈ ਤਾਰੇ। ਟੈਂਕੀਆਂ ਬਾਈ ਚੜ੍ਹਾ ਲਈਆਂ ਆਪਾਂ ਨੇ ਉੱਪਰ ਦੋਨੇ, ਅਤੇ ਟੈਂਕ ਨਿੱਪਲ ਆਪਾਂ ਥੱਲੇ ਹੀ ਕੱਸ ਲਏ ਇਹਦੇ ਵੀ। ਅਤੇ ਕਰਦੇ ਆ ਬਾਈ ਇਹਨਾਂ ਦੀ ਫਿਟਿੰਗ। ਅਤੇ ਨਾਲ ਵਾਲੀਆਂ ਟੈਂਕੀਆਂ ਬਾਈ ਆਪਾਂ ਲੰਚ ਟਾਈਮ ਤੋਂ ਪਹਿਲਾਂ ਫਿੱਟ ਕਰ ਗਏ। ਤੇ ਟੈਂਕੀਆਂ ਦਾ ਵੀ ਆਪਣਾ ਬਾਈ ਇਹਨਾਂ ਦਾ ਕੰਮ ਹੋ ਗਿਆ ਕੰਪਲੀਟ। ਸਪਲਾਈਆਂ ਏ ਟੂ ਜ਼ੈਡ ਆਪਾਂ ਜੋੜਤੀਆਂ ਸਾਰੀਆਂ ਹੀ। ਗੋਲੇ ਲਾਤੇ ਵਿੱਚ, ਢੱਕਣ ਟਾਈਟ ਕਰਤੇ ਹੈ। ਚੱਲ ਟੀਆਂ ਲਾ ਦੇ ਫਿਰ ਇਹਨੂੰ। ਇੱਧਰ ਇੱਧਰ ਤਾਂ ਨਹੀਂ ਕੋਈ ਸਪਲਾਈ ਜੋੜਤੀ।
ਟਾਈਮ ਹੋ ਗਿਆ ਬਾਈ ਸਾਢੇ ਛੇ ਵਜੇ ਦਾ ਤੇ ਆਪਾਂ ਟੈਂਕੀਆਂ ਦੀ ਫਿਟਿੰਗ ਕਰਕੇ ਤੇ ਕੋਠੀ ਦੀ ਫਾਈਨਲ ਫਿਟਿੰਗ ਕਰਨ ਆ ਗਏ। ਤੇ ਮਿਕਸ ਸਮਾਨ ਆਇਆ, ਵਿੱਚ ਜੈਗਵਾਰ ਦਾ ਆਇਆ ਤੇ ਵਿੱਚ ਲੋਕਲ ਕੰਪਨੀ ਦਾ ਸਮਾਨ ਆਇਆ ਤੇ ਫਿਟਿੰਗ ਕਰਦੇ ਆ ਬਾਈ। ਤੇ ਨਾਲ ਕੌਣ ਆਪਣੇ ਅੱਜ ਆਇਆ? ਬੰਟਾ। ਕਿੱਥੇ ਬਿਲੋਂਗ ਕਰਦਾ ਬੰਟੇ? ਆਪਣੇ ਪਿੰਡ ਤੇ। ਠੀਕ ਆ ਬਾਈ, ਆਇਓ ਬਾਈ, ਦੇਖਦੇ ਹਾਂ ਆਪਾਂ। ਸੀਟਾਂ ਲੱਗਣੀਆਂ ਇੱਥੇ ਵਾਲ ਹੈਂਗਿੰਗ ਤੇ ਉੱਪਰ ਵਾਲੀ ਫਲੋਰ 'ਚ ਲੱਗਣੀਆਂ ਵਨ ਸੀਟਾਂ ਵਨ ਪੀਸ। ਤੇ ਸਾਫ ਸਫਾਈ ਹਜੇ ਰਹਿੰਦਾ ਬਾਈ ਕਰਨੇ ਨੂੰ। ਤੇ ਆਪਾਂ ਲਾ ਰਹੇ ਹਾਂ ਅਸੈਸਰੀ। ਤੇ ਅੱਜ ਡੇ ਨਾਈਟ ਕੰਮ ਚੱਲੂਗਾ ਬਾਈ ਆਪਣਾ। ਬਾਬੂ ਦੇ ਜਾਣ ਕਰਕੇ ਕੰਮ ਥੋੜ੍ਹਾ ਜਿਹਾ ਅਪਸੈਟ ਚੱਲ ਰਹੇ ਤੇ ਇਸ ਕਰਕੇ ਬਾਈ ਡੇ ਨਾਈਟ ਅੱਜ ਆਪਾਂ ਰਾਤ ਦਾ ਟਾਈਮ ਦੇਖਦੇ ਹਾਂ ਕਿੰਨੇ ਤੋਂ ਕਿੰਨੇ ਵਜੇ ਤੋਂ ਕਿੰਨੇ ਤੱਕ ਕੰਮ ਕਰਦੇ ਹਾਂ। ਬਣੇ ਰਹੇ ਬਾਈ ਵੀਡੀਓ ਦੇ ਨਾਲ ਫੇਰ ਐਂਡ ਤੱਕ, ਦਿਖਾਉਂਦੇ ਅੱਜ ਤੁਹਾਨੂੰ ਪੂਰੀ ਗੱਲਬਾਤ। ਜੈਗਵਾਰ ਦੀ ਫਿਟਿੰਗ ਆ ਬਾਈ ਲੱਗੀ ਸਾਰੀ ਉਹ, ਤੇ ਜੈਗਵਾਰ ਦਾ ਹੀ ਆਪਣਾ ਵਾਸ਼ ਬੇਸਿਨ ਲੱਗਿਆ ਬਾਈ। ਤੇ ਸ਼ਾਵਰ ਦਿਖਾ ਦਿੰਦੇ ਆ ਤੁਹਾਨੂੰ।